ਬਟਾਲੇ ਦੇ ਰਹਿਣ ਵਾਲੇ, ਔਰ ਇਹ ਮੈਡਲ ਸਾਰੇ ਯੂਐਸ ਦੇ ਜਾਂ ਦੂਸਰੇ ਦੇਸ਼ਾਂ ਤੋਂ ਜਿੱਤੇ ਹੋਏ ਨੇ। ਇਹ ਸਫ਼ਰ ਕਿੱਥੋਂ ਸ਼ੁਰੂਆਤ ਹੁੰਦੀ ਹੈ ਔਰ ਅੱਜ ਕਿੱਥੇ ਤੱਕ ਪਹੁੰਚੇ ਆ?
27
Anti Narcotics Task Force, highly professional ਬੰਦੇ ਹਾਇਰ ਕੀਤੇ ਨੇ, ਚਾਹੇ ਉਹ ਲਾਅ ਅਫਸਰ ਹੋਣ, ਚਾਹੇ ਉਹ ਫੋਰੈਂਸਿਕ ਦੇ ਹੋਣ, ਚਾਹੇ ਹੋਰ ਜਾਂਚ ਦੇ ਅਧਿਕਾਰੀ ਹੋਣ, ਤੇ ਆਪਣੇ ਹੀ ਹੋਣਗੇ ਇਹਨਾਂ ਦੇ।
ਨਸ਼ੇ ਦੇ ਖਿਲਾਫ ਪੰਜਾਬ ਸਰਕਾਰ ਦਾ ਇੱਕ ਹੋਰ ਸਖਤ ਕਦਮ। ਸ਼ਿਕਾਇਤ ਦਰਜ ਕਰਾਉਣ ਦੇ ਲਈ ਇਸ ਨੰਬਰ ਯਾਨੀ ਕਿ 9779100200 ਤੇ ਮੈਸੇਜ ਕਰੋ। ਨਸ਼ੇ ਦੇ ਖਿਲਾਫ ਸਾਡਾ ਸਾਥ ਦਿਓ।
ਸਾਲ ਪਹਿਲੋਂ ਮੈਂ ਕਰਾਟਿਆਂ ਦੇ ਵਿੱਚ ਗਿਆ ਸੀ ਅਮਰੀਕਾ, ਤੇ ਉੱਥੇ ਜਾ ਕੇ ਮੈਂ ਸੈਟਲ ਹੋ ਗਿਆ ਤੇ ਉੱਥੇ ਜਾ ਕੇ ਮੈਂ ਕਾਫੀ ਮਾਰਸ਼ਲ ਆਰਟ ਸਿੱਖੇ, ਪਰ 10 ਸਾਲ ਪਹਿਲਾਂ ਮੈਂ ਇਹ ਗੇਮ ਸ਼ੁਰੂ ਕੀਤੀ ਬ੍ਰਾਜ਼ੀਲੀਅਨ ਜਿਊ-ਜਿਤਸੂ, ਜਿਹਦੇ ਵਿੱਚ ਕਿ ਮੈਂ ਇੰਡੀਆ ਦਾ ਪਹਿਲਾ ਪਲੇਅਰ ਆ ਕਿ ਜਿਹੜਾ ਦੋ ਵਾਰੀ World Champion ਬਣਿਆ ਇਹ ਬ੍ਰਾਜ਼ੀਲੀਅਨ ਜਿਊ-ਜਿਤਸੂ ਦੇ ਵਿੱਚ। ਤੇ ਆਲਸੋ ਮੈਂ ਬਲੈਕ ਬੈਲਟ ਹੈ ਬ੍ਰਾਜ਼ੀਲੀਅਨ ਜਿਊ-ਜਿਤਸੂ 'ਚ। ਮੈਨੂੰ ਲੱਗਦਾ ਨਹੀਂ ਵੀ ਕੋਈ ਹੋਰ ਇੰਡੀਆ 'ਚ ਬ੍ਰਾਜ਼ੀਲੀਅਨ ਜਿਊ-ਜਿਤਸੂ ਦਾ ਬਲੈਕ ਬੈਲਟ ਜਾਂ ਦੋ ਵਾਰ World Champion ਹੋਊਗਾ। ਹਾਂਜੀ, ਇਹ ਮਤਲਬ ਉੱਦਾਂ ਤੇ ਜਿਹੜੀ ਗੇਮ ਹੈ ਵਰਲਡ 'ਚ ਪੂਰੀ ਫੇਮਸ ਹੈ, ਠੀਕ ਹੈ ਨਾ? ਜਿਹੜੀ ਜਿੱਦਾਂ ਹੁਣ ਕਰਾਟੇ ਆ, ਕਰਾਟੇ ਵੀ ਜਾਪਾਨ ਵਾਲਿਆਂ ਨੇ ਸ਼ੁਰੂ ਕੀਤੀ, ਇਹ ਵੀ ਗੇਮ ਜਿਹੜੀ ਜਾਪਾਨ ਵਾਲਿਆਂ ਨੇ ਸ਼ੁਰੂ ਕੀਤੀ, ਪਰ 1911 ਦੇ ਵਿੱਚ ਇਹ ਗੇਮ ਬ੍ਰਾਜ਼ੀਲੀਅਨ ਨੇ ਉੱਥੇ ਗਈ ਹੈ, ਫਿਰ ਉਹਨਾਂ ਨੇ ਇਹਨੂੰ ਮਤਲਬ ਅਪਗ੍ਰੇਡ ਕਰਕੇ ਸਾਰੇ ਵਰਲਡ ਵਿੱਚ ਪੇਸ਼ ਕੀਤਾ।
ਮਾਰਸ਼ਲ ਆਰਟ ਦਾ ਹਿੱਸਾ ਹੈ ਇਹ?
ਇਹ ਮਤਲਬ ਇੱਕ ਸੈਲਫ ਡਿਫੈਂਸ ਹੈ, ਬਹੁਤ ਜਿੱਦਾਂ ਕਿ ਬਹੁਤ ਜ਼ਬਰਦਸਤ ਸੈਲਫ ਡਿਫੈਂਸ ਹੈ ਤੇ ਆਲਸੋ ਸਪੋਰਟਸ ਜਿੱਦਾਂ ਟੂਰਨਾਮੈਂਟ ਹੁੰਦੇ ਆ, ਸਾਰਾ ਕੁਝ।
ਭਾਜੀ, ਇਹ ਮੈਂ ਮੈਡਲ ਦੇਖਦਾ ਪਿਆ, ਸਾਰੇ ਹੀ ਮੇਰੇ ਖਿਆਲ ਨਾਲ ਇੰਟਰਨੈਸ਼ਨਲ ਗੇਮਸ ਦੇ ਵਿੱਚ ਤੁਸੀਂ ਹਾਸਲ
ਹਾਂਜੀ, ਮਤਲਬ ਇਹ ਸਾਰੇ ਹੀ ਤਕਰੀਬਨ ਦੋ ਵਾਰੀ World Championship and also all ਜਿਹੜੇ ਮੈਡਲਸ ਨੇ ਸਾਰੇ ਇੰਟਰਨੈਸ਼ਨਲ ਲੈਵਲ ਦੇ ਹੀ ਹੈ। ਕਿਉਂਕਿ ਮੈਂ ਤੇ ਤਕਰੀਬਨ ਮੋਰ ਦੈਨ 100 ਤੋਂ 100 ਮੈਡਲਾਂ ਤੋਂ ਜ਼ਿਆਦਾ ਮੈਂ ਮੈਡਲ ਜਿੱਤ ਚੁੱਕਾ ਹਾਂ।
ਬਟਾਲੇ ਦਾ ਰਹਿਣ ਵਾਲਾ ਇੱਕ ਨੌਜਵਾਨ ਜਿਹਨੇ ਸ਼ੁਰੂਆਤ ਤਾਂ ਕਰਾਟੇ ਤੋਂ ਕੀਤੀ, ਲੇਕਿਨ ਵਿਦੇਸ਼ਾਂ 'ਚ ਜਾ ਕੇ ਕਰਾਟੇ ਦੀ ਗੇਮ ਤੋਂ ਇੱਕ ਵੱਖਰੀ ਇੱਕ ਗੇਮ ਇੱਕ ਅਡਾਪਟ ਕੀਤੀ ਔਰ ਉਸ ਗੇਮ ਨੂੰ ਪਹਿਲਾਂ ਉੱਥੇ ਜਾ ਕੇ ਸਿੱਖਿਆ ਔਰ ਇੱਕ ਆਪਣਾ ਪੰਜਾਬ ਦਾ ਕਹਿ ਲਈਏ ਜਾਂ ਇੰਡੀਆ ਦਾ ਇੱਕ ਨਾਮ ਰੌਸ਼ਨ ਕੀਤਾ। ਅੱਜ ਵੀ ਇਹ ਨੌਜਵਾਨ ਬਟਾਲੇ ਦਾ ਰਹਿਣ ਵਾਲਾ, ਮੈਂ ਉਹਨਾਂ ਦੇ ਘਰ ਹੀ ਹਾਂ ਮੌਜੂਦ ਔਰ ਅੱਜ ਬਟਾਲੇ ਮੌਜੂਦ ਨੇ, ਲੇਕਿਨ ਰਹਿਣ ਵਾਲੇ ਇਹ ਇਸ ਵੇਲੇ ਯੂਐਸ ਦੇ ਵਿੱਚ ਰਹਿ ਰਹੇ ਨੇ। ਔਰ ਜੇ ਮੇਰੇ ਜਿਹੜੇ ਮੈਡਲ ਤੁਸੀਂ ਦੇਖ ਸਕਦੇ ਹੋ ਉਹਨਾਂ ਦੇ ਟੇਬਲ ਦੇ ਅੱਗੇ ਪਏ, ਇਹ ਉਹਨਾਂ ਦੀ ਇੱਕ, ਇਹ ਕਹਿ ਸਕਦੇ ਕਿ ਉਹਨਾਂ ਦੀ ਮਹਾਰਤ ਜਾਂ ਉਹਨਾਂ ਦਾ ਜਿਹੜੀ ਕਾਬਲੀਅਤ, ਉਹਦੇ ਉਹਦੇ ਹੀ ਕਰਕੇ ਉਹਨਾਂ ਦੇ ਕੋਲ ਹੈ। ਔਰ ਤਕਰੀਬਨ ਕੋਈ ਵੀ ਮੈਡਲ ਐਸਾ ਨਹੀਂ ਹੈ ਜਿਹੜਾ ਕੋਈ ਛੋਟੀ ਗੇਮ ਦਾ ਹੋਵੇ, ਸਾਰੇ World Champion, ਵਰਲਡ ਸੀਜ਼ਨਸ ਇਹੋ ਜਿਹੇ ਮੈਡਲਸ ਨੇ। ਔਰ ਗੇਮ ਜਿਹੜੀ ਹੈ ਕਰਾਟੇ ਤੋਂ ਦੂਸਰੀ ਗੇਮ ਵੱਲ ਜਾਂਦੇ ਨੇ, ਵਿਦੇਸ਼ੀ ਗੇਮ ਵੱਲ ਜਾਂਦੇ ਨੇ ਔਰ ਉਸ ਗੇਮ ਦਾ ਨਾਮ ਵੀ ਇਹਨਾਂ ਨੂੰ ਪੁੱਛਾਂਗੇ ਔਰ ਗੇਮ ਦੀ ਖਾਸੀਅਤ ਵੀ ਪੁੱਛਾਂਗੇ। ਕਹਿੰਦੇ ਉਹ ਗੇਮ ਇੱਕ ਐਸੀ ਗੇਮ ਹੈ ਕਿ ਜਿਹੜਾ ਇੱਕ ਕੰਬੀਨੇਸ਼ਨ ਹੈ ਕਰਾਟੇ ਦਾ, ਕੰਬੀਨੇਸ਼ਨ ਹੈ ਰੈਸਲਿੰਗ ਦਾ। ਗੱਲ ਹੀ ਕਰਦੇ ਆ। ਭਾਜੀ, ਪਹਿਲੇ ਤੇ ਮੈਂ ਤੁਹਾਡੇ ਕੋਲ ਜਾਣਨਾ ਚਾਹਾਂਗਾ, ਪਹਿਲੇ ਤੇ ਆਪਣਾ ਨਾਮ ਦੱਸ ਦਿਓ ਕਿਉਂਕਿ ਦਰਸ਼ਕਾਂ ਨੂੰ ਨਾਮ ਵੀ ਪਹਿਲੇ ਪਤਾ।
ਗੁਰਵੰਤ ਸਿੰਘ ਲਾਡੀ ਜੀ ਮੇਰਾ ਨਾਮ।
ਹਾਂਜੀ ਲਾਡੀ ਭਾਜੀ, ਪਹਿਲੇ ਮੈਨੂੰ ਇਹ ਦੱਸੋ ਕਿ ਤੁਸੀਂ ਬਟਾਲੇ ਦੇ ਰਹਿਣ ਵਾਲੇ ਔਰ ਇਹ ਮੈਡਲ ਸਾਰੇ ਯੂਐਸ ਦੇ ਜਾਂ ਦੂਸਰੇ ਦੇਸ਼ਾਂ ਤੋਂ ਜਿੱਤੇ ਹੋਏ ਨੇ, ਇਹ ਸਫ਼ਰ ਕਿੱਥੋਂ ਸ਼ੁਰੂਆਤ ਹੁੰਦੀ ਹੈ ਔਰ ਅੱਜ ਕਿੱਥੇ ਤੱਕ ਪਹੁੰਚੇ ਆ?
27 ਸਾਲ ਪਹਿਲੋਂ ਮੈਂ ਕਰਾਟਿਆਂ ਦੇ ਵਿੱਚ ਗਿਆ ਸੀ ਅਮਰੀਕਾ ਤੇ ਉੱਥੇ ਜਾ ਕੇ ਮੈਂ ਸੈਟਲ ਹੋ ਗਿਆ ਤੇ ਉੱਥੇ ਜਾ ਕੇ ਮੈਂ ਕਾਫੀ ਮਾਰਸ਼ਲ ਆਰਟ ਸਿੱਖੇ, ਪਰ 10 ਸਾਲ ਪਹਿਲਾਂ ਮੈਂ ਇਹ ਗੇਮ ਸ਼ੁਰੂ ਕੀਤੀ ਬ੍ਰਾਜ਼ੀਲੀਅਨ ਜਿਊਜਿਟਸੂ, ਜਿਹਦੇ ਵਿੱਚ ਕਿ ਮੈਂ ਇੰਡੀਆ ਦਾ ਪਹਿਲਾ ਪਲੇਅਰ ਆ ਕਿ ਜਿਹੜਾ ਦੋ ਵਾਰੀ World Champion ਬਣਿਆ ਇਹ ਬ੍ਰਾਜ਼ੀਲੀਅਨ ਜਿਊਜਿਟਸੂ ਦੇ ਵਿੱਚ ਤੇ ਆਲਸੋ ਮੈਂ ਬਲੈਕ ਬੈਲਟ ਹੈ ਬ੍ਰਾਜ਼ੀਲੀਅਨ ਜਿਊਜਿਟਸੂ 'ਚ। ਮੈਨੂੰ ਲੱਗਦਾ ਨਹੀਂ ਵੀ ਕੋਈ ਹੋਰ ਇੰਡੀਆ 'ਚ ਬ੍ਰਾਜ਼ੀਲੀਅਨ ਜਿਊਜਿਟਸੂ ਦਾ ਬਲੈਕ ਬੈਲਟ ਜਾਂ ਦੋ ਵਾਰ World Champion ਹੋਊਗਾ।
ਭਾਜੀ, ਜਿਹੜੀ ਇਹ ਗੇਮ ਹੈ, ਇਹ ਗੇਮ ਜੇ ਪੰਜਾਬ ਦੇ ਵਿੱਚ ਸ਼ਾਇਦ ਬਹੁਤ ਘੱਟ ਲੋਕ ਜਾਣਦੇ ਹੋਣਗੇ, ਸ਼ਾਇਦ ਇੰਡੀਆ ਦੇ ਵਿੱਚ ਵੀ ਵੱਡੇ ਸ਼ਹਿਰਾਂ 'ਚ ਸ਼ਾਇਦ ਹੋ ਸਕਦਾ ਇਹਦੀ ਟ੍ਰੇਨਿੰਗ ਹੁੰਦੀ ਹੋਏ, ਲੇਕਿਨ ਪੰਜਾਬ ਦੀ ਗੱਲ ਕਰੀਏ, ਬਟਾਲੇ ਵਰਗੇ ਸ਼ਹਿਰ ਦੀ ਗੱਲ ਕਰੀਏ ਤਾਂ ਬਹੁਤ ਘੱਟ ਲੋਕ ਜਾਣਦੇ ਹੋਣਗੇ ਇਸ ਗੇਮ ਬਾਰੇ।
ਹਾਂਜੀ, ਇਹ ਮਤਲਬ ਉਦਾਂ ਤੇ ਜਿਹੜੀ ਗੇਮ ਹੈ ਵਰਲਡ 'ਚ ਪੂਰੀ ਫੇਮਸ ਹੈ, ਠੀਕ ਹੈ ਨਾ। ਜਿਹੜੀ ਜਿੱਦਾਂ ਹੁਣ ਕਰਾਟੇ ਆ, ਕਰਾਟੇ ਵੀ ਜਾਪਾਨ ਵਾਲਿਆਂ ਨੇ ਸ਼ੁਰੂ ਕੀਤੀ, ਇਹ ਵੀ ਗੇਮ ਜਿਹੜੀ ਜਾਪਾਨ ਵਾਲਿਆਂ ਨੇ ਸ਼ੁਰੂ ਕੀਤੀ, ਪਰ 1911 ਦੇ ਵਿੱਚ ਇਹ ਗੇਮ ਬ੍ਰਾਜ਼ੀਲੀਅਨ ਨੇ ਉੱਥੇ ਗਈ ਹੈ, ਫਿਰ ਉਹਨਾਂ ਨੇ ਇਹਨੂੰ ਮਤਲਬ ਅਪਗ੍ਰੇਡ ਕਰਕੇ ਸਾਰੇ ਵਰਲਡ ਵਿੱਚ ਪੇਸ਼ ਕੀਤਾ।
ਮਾਰਸ਼ਲ ਆਰਟ ਦਾ ਹਿੱਸਾ ਹੈ ਇਹ ਕਹਿ ਸਕਦੇ।
ਇਹ ਮਤਲਬ ਇੱਕ ਸੈਲਫ ਡਿਫੈਂਸ ਹੈ, ਬਹੁਤ ਜਿੱਦਾਂ ਕਿ ਬਹੁਤ ਜ਼ਬਰਦਸਤ ਸੈਲਫ ਡਿਫੈਂਸ ਹੈ ਤੇ ਆਲਸੋ ਸਪੋਰਟਸ ਜਿੱਦਾਂ ਟੂਰਨਾਮੈਂਟ ਹੁੰਦੇ ਆ, ਸਾਰਾ ਕੁਝ।
ਭਾਜੀ, ਇਹ ਮੈਡਲ ਦੇਖਦਾ ਪਿਆ, ਸਾਰੇ ਹੀ ਮੇਰੇ ਖਿਆਲ ਨਾਲ ਇੰਟਰਨੈਸ਼ਨਲ ਗੇਮਸ ਦੇ ਵਿੱਚ ਹੀ ਤੁਸੀਂ ਹਾਸਲ ਕੀਤੇ।
ਹਾਂਜੀ, ਮਤਲਬ ਇਹ ਸਾਰੇ ਹੀ ਤਕਰੀਬਨ ਦੋ ਵਾਰੀ world championship and also all ਜਿਹੜੇ ਮੈਡਲਸ ਨੇ ਸਾਰੇ ਇੰਟਰਨੈਸ਼ਨਲ ਲੈਵਲ ਦੇ ਹੀ ਹੈ। ਕਿਉਂਕਿ ਮੈਂ ਤੇ ਤਕਰੀਬਨ ਮੋਰ ਦੈਨ 100 ਤੋਂ 100 ਮੈਡਲਾਂ ਤੋਂ ਜ਼ਿਆਦਾ ਮੈਂ ਮੈਡਲ ਜਿੱਤ ਚੁੱਕਾ ਹਾਂ ਤੇ ਪਰ ਮੈਂ ਸਾਰੇ ਮੈਡਲ ਲਿਆ ਨਹੀਂ ਸਕਿਆ, ਜਿੰਨੇ ਕਿ ਮੇਰੇ ਕੋਲ ਕੈਰੀ ਹੋਏ ਮੈਂ ਲੈ ਕੇ ਆਇਆ ਇੱਥੇ ਆਪਣੇ ਬਟਾਲੇ ਪੰਜਾਬ ਦੇ ਵਿੱਚ।
ਇਹਨੂੰ ਕਰਾਟੇ ਤੁਸੀਂ ਪੰਜਾਬ ਤੋਂ ਸਿੱਖ ਕੇ ਗਏ, ਚਲੋ ਇੱਕ ਨਾਮ ਬਣਾਇਆ, ਦੇਸ਼ ਦਾ ਨਾਮ, ਅੱਜ ਵੀ ਯੂਐਸ ਦੇ ਵਿੱਚ ਸੈਟਲ ਹੋ, ਅੱਜ ਵੀ ਦੇਸ਼ ਨੂੰ ਹੀ ਰਿਪਰੈਜ਼ੈਂਟ ਕਰ ਰਹੇ ਹੋ।
ਹਾਂਜੀ।
ਲੇਕਿਨ ਹੁਣ ਕੋਈ ਇਹੋ ਜਿਹਾ ਪਲਾਨ ਹੈ ਕਿ ਅੱਗੋਂ ਬੱਚਿਆਂ ਨੂੰ ਵੀ ਇਹਦੇ ਨਾਲ ਜੋੜਿਆ ਜਾਵੇ, ਇਹੋ ਜਿਹੀ ਡਿਫੈਂਸ ਗੇਮ ਨਾਲ?
ਹਾਂਜੀ, ਇਹੋ ਹੀ ਮੇਰੀ ਕੋਸ਼ਿਸ਼ ਆ, ਤਦ ਹੀ ਤੇ ਮੈਂ ਮੈਡਲ ਲੈ ਕੇ ਪੰਜਾਬ ਵਿੱਚ ਆਇਆ। ਮੇਰੀ ਕੋਸ਼ਿਸ਼ ਇਹੋ ਹੀ ਆ ਕਿ ਜਿੱਦਾਂ ਹੁਣ ਗੁਲਸ਼ਨ ਆ, ਇਹ ਕਨਵੈਂਟ ਸਕੂਲ 'ਚ ਸਿਖਾਉਂਦਾ, ਮੈਂ ਉੱਥੇ ਜਾ ਕੇ ਫ੍ਰੀ ਕੈਂਪ ਲਾਊਂਗਾ, ਉਹਨਾਂ ਨੂੰ ਗੇਮ ਬਾਰੇ ਦੱਸੂਗਾ ਤੇ ਬੱਚਿਆਂ ਨੂੰ ਜਿੰਨੀ ਵੀ ਹੋ ਸਕੇ, ਬੱਚਿਆਂ ਨੂੰ, ਵੱਡਿਆਂ ਨੂੰ, ਗਰਲਸ ਨੂੰ ਮੈਂ ਨੌਲੇਜ ਦਊਂਗਾ ਵੀ ਇਹ ਗੇਮ ਸਿੱਖੋ, ਕਰੋ ਤੇ ਨਹੀਂ ਵੀ ਤੁਸੀਂ ਖੇਲਣਾ, ਤੁਸੀਂ ਸੈਲਫ ਡਿਫੈਂਸ ਵਾਸਤੇ ਵੀ ਇਹ ਗੇਮ ਯੂਜ਼ ਕਰ ਸਕਦੇ ਹੋ।
ਭਾਜੀ, ਤੁਸੀਂ ਦੱਸਿਆ ਵਰਲਡ ਚੈਂਪੀਅਨਸ਼ਿਪ ਕੀਤੀ ਹੈ, ਕਿੱਥੇ ਕਿੱਥੇ ਵੱਖ-ਵੱਖ ਦੇਸ਼ਾਂ ਦੇ ਵਿੱਚ ਅੱਜ ਤੱਕ ਤੁਸੀਂ ਇਹ?
ਕਿਉਂਕਿ 2019 ਦੇ ਵਿੱਚ ਮੈਂ ਲੌਂਗ ਬੀਚ ਲਾਸ ਐਂਜਲਸ ਦੇ ਵਿੱਚ 2019 ਚ ਮੈਂ ਖੇਲਿਆ। ਉਦੋਂ ਮੈਂ ਬਲੂ ਬੈਲਟ ਦੇ ਵਿੱਚ World Champion ਬਣਿਆ। ਉਸ ਤੋਂ ਬਾਅਦ 2-3 ਸਾਲ ਮੈਂ ਕੋਸ਼ਿਸ਼ ਕੀਤੀ, ਪਰ ਮੈਂ ਸਿਲਵਰ ਮੈਡਲ ਤੋਂ ਵਧਿਆ ਨਹੀਂ। ਪਰ ਹੁਣ 2024 ਸਤੰਬਰ 26 ਤੋਂ ਲੈ ਕੇ 29 ਜਾਪਾਨ ਨਗੋਇਆ 'ਚ ਹੋਇਆ ਹੈ। ਉੱਥੇ ਮੇਰੀ ਜਿਹੜੀ ਫਾਈਟ ਸੀ ਜੈਪਨੀਜ਼ ਨਾਲ ਹੋਈ। ਮੈਂ ਜੈਪਨੀਜ਼ ਨੂੰ ਹਰਾ ਕੇ World Champion ਬਣਿਆ। ਉੱਥੇ World Champion ਬਣਨ ਤੋਂ ਬਾਅਦ ਉਹਨਾਂ ਨੇ ਮੈਨੂੰ ਬਲੈਕ ਬੈਲਟ ਪ੍ਰਮੋਟ ਕਰਤਾ।
ਕਿ ਜੈਪਨੀਜ਼ ਨਾਲ ਫਾਈਟ ਕਰਦੇ ਹੋ ਤੁਸੀਂ, ਜੈਪਨੀਜ਼ ਜਿਹੜੇ ਕਮਾਂਡ ਰੱਖਦੇ ਆ ਇਸ ਗੇਮ, ਤੁਸੀਂ ਕਹਿੰਦੇ ਹੋ ਕਿ ਜੈਪਨੀਜ਼ ਦੀ ਗੇਮ ਹੈ, ਬ੍ਰਾਜ਼ੀਲੀਅਨ ਗੇਮ, ਕਮਾਂਡ ਰੱਖਦੇ, ਇੱਕ ਇੰਡੀਅਨ ਵਾਸਤੇ ਇੱਕ ਕਿੰਨਾ ਕੁ ਵੱਡਾ ਮੁਕਾਮ ਸੀ ਉਹ?
ਹਾਂਜੀ। ਦੇਖੋ ਜੀ, ਜਿਹੜੇ ਜੈਪਨੀਜ਼ ਆ, ਹੁਣ ਸਾਡੇ ਆ, ਉਹ ਗੇਮ ਲਈ ਇੰਨੇ ਮਤਲਬ ਸਟਰੋਂਗ ਮੈਂਟਲੀ, ਹੈਲਥ ਲਈ, ਠੀਕ ਹੈ ਨਾ, ਉਹਨਾਂ ਨਾਲ ਫਾਈਟ ਕਰਨੀ ਕੋਈ ਛੋਟੀ ਮੋਟੀ ਗੱਲ ਨਹੀਂ ਹੈ, ਠੀਕ ਹੈ ਨਾ। ਹੁਣ ਮੈਂ ਵਾਂ, ਮੇਰੇ ਬੱਚੇ ਵੀ ਆ, ਮੇਰੀ ਫੈਮਿਲੀ ਵੀ ਆ, ਮੈਂ ਟਾਈਮ ਕੱਢ ਕੇ ਫਿਰ ਵੀ ਟ੍ਰੇਨਿੰਗ ਕਰਦਾ। ਪਰ ਜਿਹੜੇ ਅਦਰ ਪਲੇਅਰ ਹੁੰਦੇ ਉਹਨਾਂ ਨੂੰ ਮੋਸਟਲੀ ਉਹ 4 ਤੋਂ 6 ਜਾਂ 8 ਘੰਟੇ ਟ੍ਰੇਨਿੰਗ ਕਰਦਾ, ਤੇ ਮੈਂ ਮਤਲਬ ਮੇਰੇ ਤੋਂ ਜਿੱਦਾਂ ਵੀ ਮੇਰਾ ਟਾਈਮ ਹੁੰਦਾ, ਮੈਂ ਕੱਢ ਕੇ ਟ੍ਰੇਨਿੰਗ ਕਰਦਾ। ਬਹੁਤ ਹਾਰਡ ਸੀ ਮੇਰੇ ਲਈ ਉਹਨੂੰ ਹਰਾਉਣਾ, ਪਰ ਪਰਮਾਤਮਾ ਦੀ ਕਿਰਪਾ ਨਾਲ ਦੇਖੋ ਮਤਲਬ ਮੈਂ World Champion ਬਣ ਹੀ ਗਿਆ।
ਭਾਜੀ, ਸ਼ੁਰੂਆਤ ਜਦੋਂ ਕੀਤੀ ਤੇ ਕਿੰਨੀ ਏਜ ਸੀ ਉਦੋਂ?
ਜਦੋਂ ਮੈਂ ਕਰਾਟੇ ਸ਼ੁਰੂ ਕੀਤੇ, ਮੇਰੇ 7 ਸਾਲ ਉਮਰ ਸੀ। ਉਸ ਤੋਂ ਬਾਅਦ ਮਤਲਬ ਵੀ ਹੁਣ ਤੱਕ ਮੈਂ ਸਪੋਰਟਸ ਕਰ ਰਿਹਾ, ਹਾਲੇ ਤੱਕ ਮੈਂ ਖੇਲ ਰਿਹਾ ਤੇ ਮੈਂ ਸਟਿਲ ਖੇਲਦੇ ਰਹਿਣਾ। ਹੁਣ 12 ਤਰੀਕ ਨੂੰ ਮੇਰੀ ਫਿਰ ਫਾਈਟ ਆ ਲਾਸ ਵੇਗਸ ਵਿੱਚ।
ਤੇ ਹੁਣ ਏਜ ਕਿੰਨੀ ਹੈ?
50 ਸਾਲ।
50 ਸਾਲ।
ਹਾਂਜੀ।
ਤੇ ਹੁਣ ਤੇ ਕੈਟਾਗਰੀ ਵੀ ਤੁਸੀਂ ਚੇਂਜ ਹੋ ਗਈ ਹੋਣੀ ਹੈ ਤੇ ਇਹ ਗੇਮ?
ਹਾਂਜੀ, ਹੁਣ ਆਪਾਂ ਕਹਿ ਦਿੰਦੇ ਏਜ ਵਾਈਜ਼, ਠੀਕ ਹੈ ਨਾ, ਹੁਣ ਜਿਹੜੇ ਵੀ ਬੰਦਿਆਂ ਨਾਲ ਮੇਰੀ ਫਾਈਟ ਹੁੰਦੀ ਆ, ਉਹ ਜਾਂ ਕਮਾਂਡੋ ਦੇ ਜਾਂ ਏਅਰ ਫੋਰਸ ਦੇ, ਐਦਾਂ ਨਹੀਂ ਆ। ਹੁਣ ਮਤਲਬ ਤੁਹਾਨੂੰ ਵੀ ਪਤਾ ਵੀ ਗੋਰੇ ਮਤਲਬ ਕਿੰਨੇ ਹੈਲਥੀ ਹੁੰਦੇ ਆ, ਕੀ ਆ, ਉਹਨਾਂ ਨੂੰ ਵੀ ਹਰਾਉਣਾ ਕੋਈ ਛੋਟੀ ਮੋਟੀ ਗੱਲ ਨਹੀਂ ਹੁੰਦੀ, ਠੀਕ ਹੈ ਨਾ। ਇੱਕ ਇੰਡੀਆ ਚੋਂ ਛੋਟੇ ਜਿਹੇ ਸ਼ਹਿਰ ਚੋਂ ਉੱਠ ਕੇ ਐਡੇ ਵੱਡੇ ਲੈਵਲ ਤੇ ਖੇਲਣਾ ਤੇ ਅਗਲਿਆਂ ਨੂੰ ਹਰਾਉਣਾ ਬਹੁਤ ਮੁਸ਼ਕਲ ਹੁੰਦਾ ਹੈ।
ਭਾਜੀ, ਇੱਕ ਡਿਫਰੈਂਟ ਜਿਹਾ ਮੁਕਾਮ ਆ ਕਿ ਇੱਕ ਆਪਣਾ ਨਾਮ ਆ ਜਿਹੜਾ ਅੱਗੇ ਟੇਬਲ ਦੇ ਉੱਤੇ ਦੇਖਣ ਨੂੰ ਮਿਲ ਰਿਹਾ, World Champion ਦੇ ਮੈਡਲਸ ਨੇ, ਸ਼ਾਇਦ ਇਹ ਹਾਸਲ ਕਰਨ ਲਈ ਉਮਰਾਂ ਮਤਲਬ ਕਹਿੰਦੇ ਬੀਤ ਜਾਂਦੀਆਂ, ਤੇ ਕਿੱਦਾਂ ਦਾ ਲੱਗਦਾ ਇੱਕ ਆਪਣਾ ਮੁਕਾਮ ਜਿਹੜਾ ਇਹ?
ਜੀ, ਬਹੁਤ ਵਧੀਆ ਲੱਗਦਾ ਹੈ, ਮਤਲਬ ਪ੍ਰਾਊਡ ਫੀਲ ਹੁੰਦਾ ਆਪਣੇ ਆਪ ਨੂੰ, ਕਿਉਂਕਿ ਜਿਹੜੇ ਬੰਦੇ ਨੇ ਤੁਹਾਨੂੰ ਪਤਾ ਇੰਨੀ ਮਿਹਨਤ ਕਰਕੇ ਇਹ ਮੁਕਾਮ ਤੱਕ ਪਹੁੰਚੇ, ਉਹਨੂੰ ਪਤਾ ਹੁੰਦਾ ਵੀ ਮੈਂ ਕਿੱਦਾਂ ਮੈਡਲ ਜਿੱਤੇ ਆ, ਠੀਕ ਹੈ ਨਾ।
ਕੀ ਸੁਨੇਹਾ ਬੱਚਿਆਂ ਨੂੰ ਜਾਂ ਇੱਕ ਯੂਥ ਨੂੰ ਕੀ ਸੁਨੇਹਾ ਦੇਣਾ?
ਉਹਨਾਂ ਨੂੰ ਇਹੋ ਕਹਿਣਾ ਵੀ ਜਿਹੜੀ ਵੀ ਕੋਈ ਵੀ ਗੇਮ ਕਰਨੀ ਆ, ਪੂਰੇ ਮਨ ਤਨ ਨਾਲ ਕਰੋ, ਹੈਲਥੀ ਖਾਓ ਤੇ ਮਿਹਨਤ ਕਰੋ।
ਬਿਲਕੁਲ, ਤੁਸੀਂ ਦੇਖਿਆ ਇਹ ਮੇਰੇ ਨਾਲ ਸੀ ਲਾਡੀ, ਜਿਹੜੇ ਕਿ ਬਟਾਲਾ ਦੇ ਰਹਿਣ ਵਾਲੇ, ਲੇਕਿਨ US ਦੇ ਵਿੱਚ ਸੈਟਲ ਨੇ ਔਰ ਇੱਕ ਆਪਣਾ ਵੱਖਰਾ ਇੱਕ ਨਾਮ, ਇੱਕ ਵੱਖਰਾ ਮੁਕਾਮ ਜਿਹੜਾ ਉਹ ਖੇਡਾਂ ਦੇ ਨਾਲ ਹੀ ਹਾਸਲ ਕੀਤਾ। ਔਰ ਅੱਜ ਵੀ ਕਹਿੰਦੇ ਕਿ ਅੱਜ ਵੀ ਚਾਹੇ 50 ਸਾਲ ਉਮਰ ਹੋ ਗਈ ਹੈ ਤੇ ਗੇਮ ਜਿਹੜੀ ਹੈ ਖੇਡਣੀ ਖੇਡਣੀ ਹੈ ਔਰ ਲਾਸਟ ਜਦੋਂ ਤੱਕ ਉਮਰ ਰਹੇਗੀ ਉਦੋਂ ਤੱਕ ਗੇਮਸ ਦੇ ਨਾਲ ਜੁੜੇ ਰਹਿਣਗੇ। ਕੈਮਰਾ ਪਰਸਨ ਗੋਰੇ ਦੇ ਨਾਲ ਗੁਰਪ੍ਰੀਤ ਚਾਵਲਾ, ਜਗਬਾਣੀ ਟੀਵੀ ਲਈ ਗੁਰਦਾਸਪੁਰ।